ਬੇਸਿਕਲੀ ਅਜਨਗਦੀ ਪਾਸੋਂ ਦਾਣਾ ਮੰਡੀ ਦਾ ਇੱਕ ਦੌਰਾ ਸੀਗਾ ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ ਉਹਦਾ ਮਾਇਨਾ ਕਰਨਾ ਸੀਗਾ ਪ੍ਰਬੰਧਾਂ ਤੋਂ ਜ਼ਿਆਦਾ ਲੈਣਾ ਸੀਗਾ ਦੀਪਾ ਰਾਮਗੜ੍ਹ ਜੀ ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਰਾਂ ਅਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਵੀ ਆਪ ਤੁਸੀਂ ਹਰ ਵਿਜ਼ਿਟ ਕਰੋ ਵੀ ਮੈਂ ਵਿਜ਼ਿਟ ਕੀਤਾ ਸਾਰਾ ਕੁਝ ਚੈੱਕ ਕੀਤਾ ਤਾਂ ਮੈਨੂੰ ਉਹ ਆੜਤੀ ਭਾਈਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੈਂ ਕਿਹਾ ਜੀ ਦੱਸੋ ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ ਜਿਹੜਾ ਮੈਨੇਜਰ ਮਾਰਕਟਡ ਨਾਂ ਬਾ ਦਿਲਪ੍ਰੀਤ ਸਿੰਘ ਹੈ ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ ਔਰ ਮੈਨੂੰ ਯਾਦ ਆਇਆ ਜਿਹੜਾ ਦੱਸਿਆ ਕਿ ਅਸੀਂ ਕਿ ਤੁਹਾਨੂੰ ਇੱਕ ਦੋ ਵਾਰ ਰਿਪੋਰਟ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ ਪਰ ਉਸ ਤੋਂ ਬਾਅਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੇ ਉੱਥੇ ਖੜੀ ਰਹੀ ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੱਕਿਆ ਮੈਂ ਦੋ ਤਿੰਨ ਵਾਰ ਫੋਨ ਕੀਤਾ ਪਰ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿ ਕੇ ਤੁਸੀਂ ਫੋਨ ਕਰੋ ਉਹਨਾਂ ਫੋਨ ਚੱਕ ਲਿਆ ਫਿਰ ਮੈਂ ਗੱਲ ਕੀਤੀ ਮੈਂ ਉਹਨੂੰ ਕਹਿ ਕੇ ਮੈਂ ਤੇ ਮੰਡੀ 'ਚ ਆ ਪਾਸੋਂ ਮੰਡੀ ਦੇ ਵਿੱਚ ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆਰਤੀਆ ਐਸੋਸ਼ੀਏਸ਼ਨ ਪਾਸੋਂ ਤੇ ਤੁਹਾਡੇ ਖਿਲਾਫ ਇਹਨਾਂ ਨੇ ਇੱਕ ਐਪਲੀਕੇਸ਼ਨ ਦੇ ਰਿਆ ਮੇਰੇ ਕੋਲ ਤੇ ਤੁਸੀਂ ਤਾਂ ਸਪਸ਼ਟੀਕਰਨ ਦਿਓ ਵੀ ਪਈ ਇਹ ਗੱਲ ਕਿਵੇਂ ਆ ਮੰਡੀ 'ਚ ਪਹੁੰਚੋ ਤੁਸੀਂ ਕਹਿੰਦਾ ਜੀ ਮੈਂ ਨਾਬੇ ਆ ਮੈਂ ਆ ਗਿਆ ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ ਕੋਈ ਇੱਕ ਥਾਰ ਗੱਡੀ ਵਗੈਰਾ ਰੱਖੀ ਹੋਈ ਹੈ ਨਹੀਂ ਮੇਰੇ ਕੋ ਮੈਂ ਕੋ ਪ੍ਰਬੰਧ ਕਰਕੇ ਫੇਰ ਆਉਣਾ ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ ਮੁੱਖ ਮੰਤਰੀ ਪੰਜਾਬ ਜੀ ਨਾਲ ਦੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਆਰਤੀਆ ਸੈਸ਼ਨ ਪਾਸ ਹੁਣ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਟ੍ਰੈਪਟ ਬੰਦੇ ਇਹ ਤਾਂ ਇਹ ਤਾਂ ਇੱਕ ਆ ਆਰਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਹਨਾਂ ਦੱਸਿਆ ਇਹ ਤੇ ਜਿੰਨੇ ਆਰਤੀਆ ਨੇ ਸਾਰੇ ਉਹ ਸਾਰਿਆਂ ਨੇ ਕਿਹਦੇ 70000 ਕਿਹ ਫਿਰ ਲੱਖ ਰੁਪਈਆ ਕਿਹ 50000 ਰੁਪਈਆ ਕਿ ਤੇ ਡੀਲ ਹੋ ਗਈ ਲੱਖ ਕਿਹਣਾ 70 ਲੈ ਲਿਆ 1.5 ਲੱਖ ਕਿਹਣਾ ਲੱਖ ਲੈ ਲਿਆ ਇਹ ਇਦਾਂ ਦੀਆਂ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਨਾ ਇਹ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲ ਜਿਹੜਾ ਤੁਸੀਂ ਆ ਮਾਲ ਖੇਦਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਹੈ ਫਿਰ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲੀ ਸਮਾਨ ਥੱਲੇ ਪਿਆ ਇਹਦੇ ਵਿੱਚ ਕੱਲ ਨੂੰ ਜੇ ਕੋਈ ਕਮੀ ਬੇਸ਼ੀ ਆਈ ਅਗਰ ਕੋਈ ਬਾਅਦ ਕਾਟ ਹੋਈਦਾ ਫਿਰ ਤੁਸੀਂ ਜ਼ਿੰਮੇਵਾਰ ਹੋ ਬਲਕਿ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਫਿਰ ਜਿਹੜਾ ਆੜਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸਦਾ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਲਿਖ ਕੇ ਜਵਾਬ ਦੇ ਕੇ ਜਾਓ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਜੀ ਇੰਨਾ ਕੁਝ ਫਸਾ ਕੇ ਇੰਨਾ ਇਹ ਜਾਲ ਬੁਣ ਕੇ ਫਿਰ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘਟਿਆ ਇਹ ਜੀਰੀ ਤੁਸੀਂ ਨਵੀਂ ਚ ਪ੍ਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇਤੇ ਤਾਂ ਫਿਰ ਉਹੀ ਜੀਰੀ ਜਿਹੜੀ ਆ ਜੀ ਉਹੋ ਚੱਕ ਕੇ ਸ਼ਾਲਾਂ ਦੇ ਵਿੱਚ ਲਾਤੀ ਹੁਣ ਸਵਾਲ ਲਈ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਅਰਤੀਆ ਭਰਾ ਸਾਡਾ ਖੜਾ ਆ ਜੀ ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਇਹਨਾਂ ਕੋਈ ਮਾਲ ਹੈ ਹੀ ਨਹੀਂ ਜੀ ਫਿਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਦੂਜੇ ਨੂੰ ਤਾਂ ਪੈਸੇ ਹੀ ਲੈ ਲੇ ਉਹ ਮਾਲ ਇਥੋਂ ਚੱਕ ਕੇ ਲੈ ਗਏ ਜੀ ਇਹ ਹਰੇਕ ਨੇ ਇਦਾਂ ਹੀ ਕਰਦੇ ਨੇ ਬਾਰਦਾਨਾ ਵੀ ਇਹਨਾਂ ਦਾ ਚਾਰ ਗੱਠਾ ਬਾਰਦਾਨਾ ਨਹੀਂ ਦੇ ਰਹੇ ਚਾਰ ਗੱਠਾ ਬਾਰਦਾਨਾ ਰੋਕਿਆ ਪਿਆ ਜੀ ਜਿਹੜੇ ਸਾਹਿਬ ਨੇ ਦੋ ਵਾਰੀ ਕੋਟੇ ਵਿੱਚ 5 500 ਬੋਰੀ ਹੁੰਦੀ ਹੈ ਜੀ 2000 ਬੋਰੀ ਉਹ ਰੁਕੀ ਪਈ ਹੈ ਪਰੇਸ਼ਾਨ ਕਰਦੇ ਨੇ ਅਗਲੀ ਗੱਲ ਜਿਹੜਾ ਬਾਰਦਾਨਾ ਜੀ ਉਹ ਇੱਥੇ ਭਾਸ ਤੋਂ ਦਾਣਾ ਮੰਡੀ ਚ ਆਉਣਾ ਚਾਹੀਦਾ ਜੀ ਕਿ ਬਾਰਦਾਨਾ ਕਿੱਥੇ ਆ ਰਿਹਾ ਜੀ ਸਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ 20 ਕਿਲੋਮੀਟਰ ਦੂਰ ਹੈ ਹਾਰਡਪੁਰ ਜਾਓ ਜੀ ਉੱਥੋਂ ਬਾਰਦਾਨਾ ਚੱਕ ਕੇ ਲਿਆ ਤਾਂ ਕਿ ਜਿੰਦਾ ਬੱਤ ਬੱਤ ਪ੍ਰੇਸ਼ਾਨ ਕੀਤਾ ਜਾਵੇ ਪਿਛਲੇ ਢੋਣੇ ਦੇ ਸੀਜ਼ਨ ਦੇ ਪ੍ਰੇਸ਼ਾਨ ਕੀਤਾ ਜਿਹਦੇ ਸਬੂਤ ਤੁਹਾਡੇ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪ੍ਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਨੇ ਦੱਸਿਆ ਇਹਨਾਂ ਨੇ ਆ ਖੜੇ ਨੇ ਜੀ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਵੀ ਇਹੀ ਸਕੀਮ ਦੇ ਵਿੱਚ ਨੇ ਜੀ ਇਸ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕ ਫੱਟ ਦਾ ਦਿਲਪ੍ਰੀਤ ਐਮ ਐਨਓ ਸਾਹਿਬ ਇੱਕੋ ਏਜੰਸੀ ਦਾ ਮੈਨੇਜਰ ਹੈ ਕਿ ਸਾਰੀਆਂ ਨਹੀਂ ਜੀ ਕੋਈ ਜਿਵੇਂ ਮਾਰਕ ਇੱਕੋ ਏਜੰਸੀ ਮਾਰਕਫੱਟ ਬਾਕੀ ਠੀਕ ਨਹੀਂ ਜੀ ਦੇਖੋ ਪੰਜਾਬ ਨਹੀਂ ਨਹੀਂ ਪੰਜਾਬ ਇੱਕ ਮਿੰਟ ਜੀ ਪੰਜਾਬ ਗਵਰਨਮੈਂਟ ਕੋਲੇ ਇੱਕੋ ਏਜੰਸੀ ਆ ਇਹ ਜੀ ਮਾਰਕਫੱਟ ਠੀਕ ਹੈ ਜੀ ਜਿਹਦੇ ਜਿਹਦੇ ਮੈਂ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਜੀ ਉਹਨਾਂ ਨੂੰ ਮੈਂ ਲੈਟਰ ਭੇਜਤੀ ਆ ਸੀ ਐਨ ਸਾਹਿਬ ਨੂੰ ਮੈਂ ਲੈਟਰ ਲੈਟਰ ਭੇਜਤੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਆ ਇਹ ਮੇਰੇ ਕੋਲੇ ਆ ਗਈ ਆ ਮੈਂ ਮੰਗ ਕਰਦਾ ਕਿ ਇਹੋ ਜੇ ਪੈਸਟ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟਵੇ ਡਿਸਮਿਸ ਕੀਤਾ ਜਾਵੇ ਔਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਉਹ ਡੈਂਡਰ ਕੰਮ ਕਰਦੇ ਆ ਜੀ ਜੇ ਇਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰ ਉਹਨੂੰ ਐ ਕਰ ਉਹਨੂੰ ਐ ਕਰ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਗਰਮ ਸਿੰਘ ਜੀ ਲੋਹਰਾਂ ਸਾਡੇ ਪ੍ਰਧਾਨ ਨੇ ਜਿਹੜੇ ਐਸੋਸੀਏਸ਼ਨ ਨਾਬਾ ਦਾਣਾ ਮੰਡੀ ਉਹਨਾਂ ਨੇ ਗੱਲ ਕੀਤੀ ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ। ਰਾਸੋਂ ਵਾਲੇ ਵੀ ਪਰੇਸ਼ਾਨ ਨੇ ਜੀ। ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਬਦੇ ਦੀਆਂ ਉਹ ਸਾਰੇ ਪਰੇਸ਼ਾਨ ਨੇ ਜੀ। ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ। ਤੇ ਸਾਰਿਆਂ ਨੇ ਤੁਸੀਂ ਜਿਹੜਾ ਪੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲੋਂ ਸੱਚੇ ਹੋ ਜਾਂਦੇ ਹੋ। ਬਾਅਦ ਦੇ ਵਿੱਚ ਉਹੀ ਖਰਾਬ ਤੋਂ ਨਦੀ ਨੂੰ ਕੋਈ ਕਾਗਜ਼ਨ ਦੱਸ ਰਹੇ ਹੋ। ਉਹੀ ਖਰਾਬ ਤੋਂ ਨਾ ਚੱਕ ਕੇ ਤੁਸੀਂ ਜਿਹੜਾ ਲੈ ਜਾਣ ਦੇ ਪਾਸੇ ਲੈ ਕੇ ਉਹ ਠੀਕ ਹੋ ਜਾਂਦਾ ਜੀ। ਹੁਣ ਤਾਂ ਤਾਂ ਜ਼ਿਲ੍ਹਾ ਤਜਜ ਮੀਟਿੰਗ ਸਿਰਦੀਆਂ ਦੀ ਤੇ ਸੀਜ਼ਨ ਦੀ ਸ਼ੁਰੂਆ ਤੋ ਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ ਹਰੇਕ ਆਰਤੀ ਨੂੰ ਇਹਨਾਂ ਨੇ ਰੱਜ ਕੇ ਤੰਗ ਕਰਿਆ ਸਾਨੂੰ ਬਾਰਦਾਨਾ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ ਜੇ ਅਸੀਂ ਉਰੋਂ ਗੱਡੀ ਭੇਜਦੇ ਸੀ ਤਾਂ ਘਰ ਤੋਂ ਕੋਲ 20 ਤੋਂ 25 ਫੋਨ ਕਰਵਾ ਕੇ ਬਾਰਦਾਨਾ ਉੱਥੇ ਲੋਡ ਕਰਵਾਉਂਦੇ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਘੜਾਉਂਦੇ ਸੀ ਜਿੰਨਾ ਮਤਲਬ ਆਰਤੀ ਦਾ ਜਲੂਸ ਕੱਢ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਓਨਾ ਪਰੇਸ਼ਾਨ ਕੀਤਾ ਤਾਰਪੈ ਅਸੀਂ ਮੰਗ ਕਰਦੇ ਆ ਵੀ ਸ਼ਿਕਾਇਤ ਦਿੱਤੀ ਹੈ ਜੀ ਸ਼ਿਕਾਇਤ ਦਿੱਤੀ ਐਮਐਲਏ ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਦੇ ਆ ਬੇਸਿਕਲੀ ਅੱਜ ਨਾਲ ਜੀ ਪਾਸੋਂ ਦਾਣਾ ਮੰਡੀ ਦਾ ਇਕ ਦੌਰਾ ਸੀਗਾ ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ ਉਹਦਾ ਮਾਇਨਾ ਕਰਨਾ ਸੀਗਾ ਪ੍ਰਬੰਧਾਂ ਦਾ ਜਿਆਦਾ ਲੈਣਾ ਸੀਗਾ ਦੀਪਾਰਾਮ ਗੜ੍ਹ ਦੀ ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਰਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਆਪ ਤੁਸੀਂ ਆ ਰਿਵਿਜ਼ਿਟ ਕਰੋ ਜਦੋਂ ਮੈਂ ਵਿਜ਼ਿਟ ਕੀਤਾ ਸਾਰਾ ਕੁਝ ਚੈੱਕ ਕੀਤਾ ਤਾਂ ਮੈਨੂੰ ਉਹ ਆੜਤੀ ਭਾਈਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੈਂ ਕਿਹਾ ਜੀ ਦੱਸੋ ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ ਜਿਹੜਾ ਮੈਨੇਜਰ ਮਾਰਕਟਡ ਨਾਮ ਬਾ ਦਿਲਪ੍ਰੀਤ ਸਿੰਘ ਹੈ ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ ਔਰ ਮੈਨੂੰ ਯਾਦ ਆਇਆ ਜਿਹੜਾ ਦੱਸਿਆ ਕਿ ਅਸੀਂ ਵੀ ਤੁਹਾਨੂੰ ਇੱਕ ਦੋ ਵਾਰ ਰਿਪੋਰਟ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ ਪਰ ਉਸ ਤੋਂ ਬਾਅਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੀ ਉੱਥੇ ਖੜੀ ਰਹੀ ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੱਕਿਆ ਮੈਂ ਦੋ ਤਿੰਨ ਵਾਰ ਫੋਨ ਕੀਤਾ ਜਦੋਂ ਉਹਨਾਂ ਦੇ ਨਾਲ ਤੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਫੋਨ ਕਰੋ ਉਹਨਾਂ ਨੂੰ ਫੋਨ ਚੱਕ ਲਿਆ ਫਿਰ ਮੈਂ ਗੱਲ ਕੀਤੀ ਮੈਂ ਇਹਨੂੰ ਕਿਹਾ ਕਿ ਮੈਂ ਇੱਥੇ ਮੰਡੀ 'ਚ ਆ ਪਾਸੋਂ ਮੰਡੀ ਦੇ ਵਿੱਚ ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆਰਤੀਆ ਐਸੋਸ਼ੀਅਨ ਪਾਸੋਂ ਤੇ ਤੁਹਾਡੇ ਖਿਲਾਫ ਇਹਨਾਂ ਨੇ ਇੱਕ ਐਪਲੀਕੇਸ਼ਨ ਦੇ ਰਿਆ ਮੇਰੇ ਕੋਲ ਤੇ ਤੁਸੀਂ ਤਾਂ ਸਪਸ਼ਟੀਕਰਨ ਦਿਓ ਵੀ ਪਈ ਇਹ ਗੱਲ ਕਿਵੇਂ ਆ ਮੰਡੀ 'ਚ ਪਹੁੰਚੋ ਤੁਸੀਂ ਕਹਿੰਦਾ ਜੀ ਮੈਂ ਨਾਬੇ ਆ ਮੈਂ ਆ ਗਿਆ ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ ਉਹ ਕਿ ਥਾਰ ਗੱਡੀ ਵਗੈਰਾ ਰੱਖੀ ਹੋਈ ਹਨਾ ਜੀ ਮੈਂ ਕਿ ਮੈਂ ਕੋ ਪ੍ਰਬੰਧ ਕਰਕੇ ਫੇਰ ਆਉਣਾ ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਅੜਤੀਆ ਸੈਸ਼ਨ ਪਾਸ ਹੁਣ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਝ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਕਰਪਤ ਬੰਦੇ ਇਹ ਤਾਂ ਇਹ ਤਾਂ ਇੱਕ ਅ ਅੜਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਹਨਾਂ ਦੱਸਿਆ ਤੇ ਜਿੰਨੇ ਅੜਤੀਏ ਨੇ ਸਾਰੇ ਉਹ ਸਾਰਿਆਂ ਨੇ ਕਿਤੇ 70000 ਕਿਤੇ ਲੱਖ ਰੁਪਈਆ ਕਿਤੇ 50000 ਰੁਪਈਆ ਇੱਥੇ ਡੀਲ ਹੋ ਗਈ ਲੱਖ ਕਹਣਾ 70 ਲੈ ਲਿਆ ਡੇਢ ਲੱਖ ਕਹਣਾ ਲੱਖ ਲੈ ਲਿਆ ਇਹ ਇਦਾਂ ਦੀਆਂ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਇਹਨਾਂ ਨੇ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆ ਮਾਲ ਖੇਦਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਫਿਰ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲੀ ਸਮਾਨ ਥੱਲੇ ਪਿਆ ਇਹਦੇ ਵਿੱਚ ਕੱਲ ਨੂੰ ਜੇ ਕੋਈ ਕਮੀ ਪੇਸ਼ੀ ਆਈ ਅਗਰ ਕੋਈ ਬਾਦਖਾਤ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋ ਬਲਕਿ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਫਿਰ ਜਿਹੜਾ ਆਰਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸਦਾ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਲਿਖਤੀ ਜਵਾਬ ਦੇ ਕੇ ਜਾਓ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਜੀ ਇੰਨਾ ਕੁਝ ਫਸਾ ਕੇ ਇੰਨਾ ਇਹ ਜਾਲ ਬੁਣ ਕੇ ਫਿਰ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜਿਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘਟਿਆ ਇਹ ਜਿਰੀ ਤੁਸੀਂ ਨਵੀਂ ਚ ਪ੍ਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇਤੇ ਤਾਂ ਫਿਰ ਉਹੀ ਜਿਰੀ ਜਿਹੜੀ ਆ ਜੀ ਉਹੋ ਚੱਕ ਕੇ ਸ਼ਾਲਾਂ ਦੇ ਵਿੱਚ ਲਾਤੀ ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਆਰਤੀਆ ਭਰਾ ਸਾਡਾ ਖੜਾ ਜੀ ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਇਹਨਾਂ ਕੋਈ ਮਾਲ ਹੈ ਹੀ ਨਹੀਂ ਜੀ ਫਿਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਇਹਨਾਂ ਨੇ ਤਾਂ ਪੈਸੇ ਹੀ ਲੈ ਲਏ ਉਹ ਮਾਲ ਇਥੋਂ ਚੱਕ ਕੇ ਲੈ ਕੇ ਜੀ ਇਹ ਹਰੇਕ ਨਾਲ ਇਦਾਂ ਹੀ ਕਰਦੇ ਨੇ ਬਾਰਦਾਨਾ ਵੀ ਇਹਨਾਂ ਦਾ ਚਾਰ ਗੱਠਾ ਬਾਰਦਾਨਾ ਨਹੀਂ ਦੇ ਰਹੇ ਚਾਰ ਗੱਠਾ ਬਾਰਦਾਨਾ ਰ ਉਹ ਹਜ਼ਾਰ ਬੋਰੀ ਉਹ ਰੁਕੀ ਪਈ ਹੈ ਪਰੇਸ਼ਾਨ ਕਰਦ ਨੇ ਅਗਲੀ ਗੱਲ ਜਿਹੜਾ ਬਾਰਦਾਨਾ ਜੀ ਉਹ ਇੱਥੇ ਪਾਸੋਂ ਦਾਣਾ ਮੰਡੀ ਟਾਉਣਾ ਚਾਹੀਦਾ ਜੀ ਤੇ ਬਾਰਦਾਨਾ ਕਿੱਥੇ ਆ ਰਿਹਾ ਜੀ ਫਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ 20 ਕਿਲੋਮੀਟਰ ਦੂਰ ਹੈ ਪਹਾੜਪੁਰ ਜਾਓ ਜੀ ਉੱਥੋਂ ਬਾਰਦਾਨਾ ਚੱਕ ਕੇ ਲਿਆ ਤਾਂ ਕਿ ਦਿਨਾਂ ਬੱਦ ਤੋਂ ਬੱਦ ਪਰੇਸ਼ਾਨ ਕੀਤਾ ਜਾਵੇ ਪਿਛਲੇ ਝੋਨੇ ਦੇ ਸੀਜ਼ਨ ਦੇ ਪਰੇਸ਼ਾਨ ਕੀਤਾ ਉਹਦੇ ਸਬੂਤ ਤੁਹਾਡੇ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਨੇ ਦੱਸਿਆ ਇਹਨਾਂ ਨੇ ਆ ਖੜੇ ਨੇ ਜੀ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਇਸ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕਫੈਡ ਦਾ ਦਿਲਪ੍ਰੀਤ ਐਮ ਐਂਡ ਐਮ ਸਾਹਿਬ ਇੱਕੋ ਏਜੰਸੀ ਦਾ ਮੇਰੇ ਜੀ ਰਹਾ ਕਿ ਸਾਰੀਆਂ ਨਹੀਂ ਜੀ ਕੋਈ ਏਜੰਸੀ ਮਾਰਕ ਇੱਕੋ ਏਜੰਸੀ ਮਾਰਕਫੈਡ ਬਾਕੀ ਠੀਕ ਨਹੀਂ ਜੀ ਦੇਖੋ ਪੰਜਾਬ ਹਾਂ ਨਹੀਂ ਜੀ ਪੰਜਾਬ ਇੱਕ ਮਿੰਟ ਜੀ ਪੰਜਾਬ ਸਰਪਰਮੈਂਟ ਕੋਲੇ ਇੱਕੋ ਏਜੰਸੀ ਆ ਇਹ ਜੀ ਮਾਰਕਫੈਡ ਠੀਕ ਹੈ ਜੀ ਜਿਹਦੇ ਜਿਹਦੇ ਮੈਂ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਜੀ ਉਹਨਾਂ ਨੂੰ ਮੈਂ ਲੈਟਰ ਭੇਜਤੀ ਆ ਸੀ ਐਮ ਸਾਹਿਬ ਨੂੰ ਮੈਂ ਲੈਟਰ ਲੈਟਰ ਭੇਜਤੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਆ ਇਹ ਮੇਰੇ ਕੋਲੇ ਆ ਗਈ ਆ ਮੈਂ ਮੰਗ ਕਰਦਾ ਕਿ ਇਹੋ ਜੇ ਪੈਸਟ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟਵੇ ਡਿਸਮਿਸ ਕੀਤਾ ਜਾਵੇ ਔਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਇਹਨਾਂ ਦੇ ਹਿੰਡਰ ਕੰਮ ਕਰਦੇ ਆ ਜੀ ਕਿ ਇਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰੋ ਉਹਨੂੰ ਐ ਕਰੋ ਉਹਨੂੰ ਐ ਕਰੋ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਕਰਮ ਸਿੰਘ ਜੀ ਲੋਰਾਂ ਸਾਡੇ ਪ੍ਰਧਾਨ ਨੇ ਜਿਹੜੀ ਸੈਸ਼ਨ ਨਾਬਾ ਦਾਣਾ ਮੰਡੀ ਉਹਨਾਂ ਨੇ ਗੱਲ ਕੀਤੀ ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ ਬਾਹਸੋਂ ਵਾਲੇ ਵੀ ਪਰੇਸ਼ਾਨ ਨੇ ਜੀ ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਬੇ ਦੀਆਂ ਉਹ ਸਾਰੀ ਪਰੇਸ਼ਾਨ ਨੇ ਜੀ ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ ਇਹ ਸਾਰਿਆਂ ਨੂੰ ਤੁਸੀਂ ਜਿਹੜਾ ਪੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲ ਸੱਚੇ ਹੋ ਜਾਣੇ ਹੋ ਬਾਅਦ ਦੇ ਵਿੱਚ ਉਹੀ ਖਰਾਬ ਤੋਂ ਨਜ ਨੂੰ ਤੁਸੀਂ ਕਾਗਜ਼ਾਂ ਦੱਸ ਰਹੇ ਹੋ ਉਹੀ ਖਰਾਬ ਤੋਂ ਨਾ ਚੱਕ ਕੇ ਤੁਸੀਂ ਜਿਹੜੇ ਲੈ ਜਾਣ ਪੈਸੇ ਲੈ ਕੇ ਉਹ ਠੀਕ ਹੋ ਜਾਂਦਾ ਜੀ ਹੁਣ ਤਾਂ ਤਾਂ ਜਿਲ੍ਹਾ ਤਜ ਅੱਜ ਮੀਟਿੰਗ ਸੈਡੀਆਂ ਦੀ ਤੇ ਸੀਜ਼ਨ ਦੀ ਸ਼ੁਰੂਆਤ ਹੋਣ ਲੱਗੀ ਆ ਕਿਉਂਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ ਹਰੇਕ ਆਰਤੀ ਨੂੰ ਇਹਨਾਂ ਨੇ ਰੱਜ ਕੇ ਤੰਗ ਕਰਿਆ ਸਾਨੂੰ ਬਾਰਦਨਾਂ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ ਜੇ ਅਸੀਂ ਉਰੋਂ ਗੱਡੀ ਭੇਜਦੇ ਸੀ ਤਾਂ ਘਰ ਤੋਂ ਘੜ 20 ਤੋਂ 25 ਫੋਨ ਕਰਵਾ ਕੇ ਬਾਰਦਨ ਨਾਲ ਉੱਥੇ ਲੋਡ ਕਰਵਾਉਂਦੇ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਘੜਾਉਂਦੇ ਸੀ ਜਿੰਨਾ ਮਤਲਬ ਆਰਤੀ ਦਾ ਜਲੂਸ ਕੱਢ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਉਹਨਾਂ ਪਰੇਸ਼ਾਨ ਕੀਤਾਗੇ ਤਾਰ ਬਈ ਅਸੀਂ ਮੰਗ ਕਰਦੇ ਆ ਵੀ ਸ਼ਿਕਾਇਤ ਦਿੱਤੀ ਹੈ ਜੀ ਸ਼ਿਕਾਇਤ ਦਿੱਤੀ ਐਮਐਲਏ ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਾਂ